ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਅੱਜ ਦੇ ਮੁੱਦੇ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਕੱਲ੍ਹ ਲੁਧਿਆਣਾ ਦੇ ਵਿੱਚ ਜਿਮਨੀ ਚੋਣ ਹੋਈ। ਜਿਮਨੀ ਚੋਣ ਦੇ ਵਿੱਚ ਸੱਤਾ ਧਿਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਨੇ ਬਾਜੀ ਮਾਰੀ। ਅਕਸਰ ਕਿਹਾ ਜਾਂਦਾ ਹੈ ਕਿ ਜਿਹੜੀ ਜਿਮਨੀ ਚੋਣ ਹੁੰਦੀ ਹੈ ਉਹ ਸੱਤਾ ਧਿਰ ਦੀ ਹੁੰਦੀ ਹੈ, ਪਰ ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਦੋ ਵਾਰ ਦੋ ਜਿਮਨੀ ਚੋਣਾਂ ਦੇ ਵਿੱਚ ਸੱਤਾ ਧਿਰ ਦੇ ਉਲਟ ਲੋਕਾਂ ਨੇ ਫਤਵਾ ਦਿੱਤਾ ਸੀ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਲੋਕ ਸਭਾ ਸੰਗਰੂਰ, ਜਿੱਥੋਂ ਦੇ ਮੈਂਬਰ ਪਾਰਲੀਮੈਂਟ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣ ਗਏ ਸੀ ਐਮਐਲਏ ਬਣ ਕੇ, ਤੇ ਉਹਨਾਂ ਦੀ ਲੋਕ ਸਭਾ ਸੀਟ ਖਾਲੀ ਹੋ ਗਈ ਸੀ। ਉਸ ਸਮੇਂ ਉਹਨਾਂ ਦੀ ਸੀਟ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਜਿੱਤ ਗਏ ਸੀ। ਤੇ ਉਸ ਤੋਂ ਬਾਅਦ ਜਦੋਂ ਜਿਮਨੀ ਚੋਣਾਂ ਹੋਈਆਂ ਇੱਕ ਵਾਰ ਫਿਰ, ਤਾਂ ਵਿਧਾਨ ਸਭਾ ਹਲਕਾ ਬਰਨਾਲਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਕਾਲਾ ਢਿੱਲੋਂ ਉਹਨਾਂ ਨੇ ਜਿੱਤ ਹਾਸਲ ਕੀਤੀ ਸੀ। ਚਲੋ ਖੈਰ, ਸਮਾਂ ਬੀਤਿਆ ਤੇ ਕੱਲ੍ਹ ਲੁਧਿਆਣਾ ਦੀ ਜਿਮਨੀ ਚੋਣ ਸੱਤਾ ਧਿਰ ਆਮ ਆਦਮੀ ਪਾਰਟੀ ਦੇ ਪੱਖ 'ਚ ਗਈ, ਪਰ ਜੋ ਉਮੀਦ ਸੀ ਕਿ ਸੱਤਾ ਧਿਰ ਦੇ ਉਮੀਦਵਾਰ ਸੰਜੀਵ ਅਰੋੜਾ ਲਗਭਗ ਚਾਲੀ ਹਜ਼ਾਰ, ਪੰਜਾਹ ਹਜ਼ਾਰ, ਤੀਹ ਹਜ਼ਾਰ ਦੇ ਫਰਕ ਦੇ ਨਾਲ ਜਿੱਤ ਹਾਸਲ ਕਰਨਗੇ, ਉਹ ਨਹੀਂ ਹੋ ਸਕਿਆ। ਦਸ ਹਜ਼ਾਰ, ਸਾਢੇ ਦਸ ਹਜ਼ਾਰ ਦੇ ਆਸ-ਪਾਸ ਉਹਨਾਂ ਦੀ ਜਿੱਤ ਹਾਸਲ ਹੋਈ ਔਰ ਕਾਂਗਰਸ ਪਾਰਟੀ ਨੇ ਵੀ ਵੱਡੀ ਗਿਣਤੀ ਦੇ ਵਿੱਚ ਵੋਟਾਂ ਹਾਸਲ ਕੀਤੀਆਂ। ਜੇਕਰ ਵੋਟਾਂ ਦੀ ਗੱਲ ਕਰੀਏ ਤਾਂ ਕੱਲ ਜਿਮਨੀ ਚੋਣ ਦੇ ਵਿੱਚ ਸੰਜੀਵ ਅਰੋੜਾ ਨੂੰ ਪੈਂਤੀ ਹਜ਼ਾਰ ਇੱਕ ਸੌ ਉਨਾਸੀ, ਕਾਂਗਰਸ ਪਾਰਟੀ ਦੇ ਭਾਰਤ ਭੂਸ਼ਣ ਆਸ਼ੂ ਨੂੰ ਚੌਵੀ ਹਜ਼ਾਰ ਪੰਜ ਸੌ ਬਿਆਲੀ ਤੇ ਜਦਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜੀਵਨ ਗੁਪਤਾ ਨੂੰ ਵੀਹ ਹਜ਼ਾਰ ਤਿੰਨ ਸੌ ਤੇਈ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੂੰ ਬਿਆਸੀ ਸੌ ਤਿੰਨ ਵੋਟਾਂ ਮਿਲੀਆਂ। ਸੋ ਹੁਣ ਗੱਲ ਇਹ ਹੈ ਕਿ ਕਾਂਗਰਸ ਪਾਰਟੀ ਦੀ ਕਿ ਕੀ ਕਾਂਗਰਸ ਪਾਰਟੀ ਦੀ ਹਾਰ ਦਾ ਕਾਰਨ ਇਹਨਾਂ ਦੇ ਆਪਣੇ ਰਹੇ ਤੇ ਹੁਣ ਕਾਂਗਰਸ ਪਾਰਟੀ ਦੇ ਕਿੰਨਾਂ ਆਗੂਆਂ ਦੇ ਉੱਪਰ ਗਾਜ ਡਿੱਗੇਗੀ, ਔਰ ਨਾਲ ਇਹ ਵੀ ਕਿ ਜੋ ਭਾਰਤ ਭੂਸ਼ਣ ਆਸ਼ੂ ਨੇ ਕੱਲ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਵਜੋਂ ਅਸਤੀਫਾ ਦਿੱਤਾ, ਤਾਂ ਕੀ ਉਹਨਾਂ ਨੇ ਅਸਤੀਫਾ ਦੇ ਕੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਨਿਸ਼ਾਨਾ ਸਾਧਿਆ? ਸੋ ਸਭ ਤੋਂ ਪਹਿਲਾਂ ਰਾਜਾ ਵੜਿੰਗ ਦੀ, ਤੇ ਰਾਜਾ ਵੜਿੰਗ ਨੇ ਮੀਡੀਆ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਕੇ ਨਿਸ਼ਾਨਾ ਬਣਾਇਆ ਖਾਸ ਕਰਕੇ ਵਿਰੋਧੀਆਂ ਨੂੰ, ਤੇ ਨਾਲ ਇਹ ਵੀ ਕਿਹਾ ਕਿ ਚਿੰਤਨ ਮੰਥਨ ਕਰਾਂਗੇ। ਸੋ ਇੱਕ ਵਾਰ ਦਰਸ਼ਕ ਸੋ ਇੱਕ ਵਾਰ ਆਪਾਂ ਉਹ ਗੱਲਬਾਤ ਜ਼ਰੂਰ ਸੁਣਦੇ ਹਾਂ ਜੋ ਮੀਡੀਆ ਨਾਲ ਗੱਲਬਾਤ ਕੀਤੀ ਹੈ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ।
देखो भाई, नतीजे ऐसे जो बाई इलेक्शन होते हैं, इन चुनाव को सरकारें जीत ही जाती हैं, ज़्यादातर ऐसा ही होता है। किसी से भी आप पूछ लेंगे तो कहेंगे कि जिनकी सरकार है वो बाई इलेक्शन जीत जाती है, तो नहीं तो कोई बात हुई नहीं है। जिस प्रकार से चाम दाम दंड भेद से चुनाव जीते गए हैं वो सारी दुनिया जानती है पंजाब के अंदर। हाँ, लेकिन हम में क्या कमियां रहेगी, हम किस और बेहतर तरीके से चुनाव लड़ सकते थे, उसकी हमें बैठ के समीक्षा करने की जरूरत है और वो हम हाईकमांड, आला हाईकमांड से बैठकर और पंजाब के सीनियर लीडर से बैठ के उसकी समीक्षा करेंगे, पंजाब के हमारे आम जिला प्रधानों से बैठ के उसकी समीक्षा करेंगे।
अब तक की समीक्षा में सर क्या लगा, वजह क्या लग रही है आपको?
नहीं देखो, समीक्षा मैंने तो कहा है कि पूरी मशीनरी एक तरफ होती है, पूरी सरकार एक तरफ होती है, सारा चामधाम दंड भेद एक तरफ होता है, बाई इलेक्शन में ऐसा ही रहता है। लेकिन हाँ, इंटरनल अगर कोई दिक्कतें रही हैं और बेहतरीन और कैसे लड़ा जा सकता था, उसके ऊपर बैठ के समीक्षा करें।
इन नतीजों का असर सर मानते हैं सत्ताईस में चुनाव में पड़ने वाला है सर?
ना ना कोई अगर और कोई पार्टी चुनाव जीत जाती, हम कांग्रेस जीत जाती या कोई और पार्टी जीत जाती तो अवश्य रूप से ये असर रहता। लेकिन जिस प्रकार से झाड़ू जीता है, झाड़ू को तो लोग नकार चुके हैं मुकम्मल तौर पे। ये बाई इलेक्शन में तो बाई इलेक्शन जीत जीत नहीं है, बाई इलेक्शन तो पहले भी बहुत जीते थे झाड़ू, फिर पार्लियामेंट के अंदर हमने सात सीट जीती, दो और आ सकती थी, हमें छोटे छोटे मार्जिन से हार।
गुजरात में भी आम आदमी पार्टी एक सीट जीती है।
हाँ, तो मैं उस बात के लिए प्राप्ति मानता हूं उनकी, गुजरात में चुनाव जीतना।
अब इन चुनाव के बाद अब किस तरह से सर कांग्रेस की स्ट्रेटजी रहेगी पंजाब?
भाई कांग्रेस पार्टी तो मैं आज भी खरड़ की ब्लॉक की स्तर की मीटिंग लेकर आ रहा हूं। कांग्रेस पार्टी निचले स्तर पर पूरी तरीके से मजबूत है, कांग्रेस का पार्टी का वर्कर बहुत मजबूत है, लड़ने के लिए तैयार है, सरकार लाने के लिए तैयार है। लेकिन किस प्रकार से हमने आगे की रणनीति बनानी है वो बैठ के समीक्षा, सीरियसली समीक्षा हमें करनी पड़ेगी।
ਦਰਸ਼ਕੋ, ਤੁਸੀਂ ਸੁਣਿਆ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਕਹਿੰਦੇ ਨੇ ਕਿ ਮੈਂ ਜ਼ਿੰਮੇਵਾਰੀ ਲੈਂਦਾ, ਹਾਰਨ ਦਾ ਅਫਸੋਸ ਹੈ, ਜੋ ਵਰਕਰਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ ਉਹ ਸ਼ਲਾਘਾਯੋਗ ਕਦਮ ਹੈ। ਸਵੈ ਪੜਚੋਲ ਦਾ ਸਮਾਂ ਤੇ ਸਵੈ ਪੜਚੋਲ ਕਰਾਂਗੇ, ਅਸੀਂ ਵਧੀਆ ਕਰ ਸਕਦੇ ਸੀ ਜੇਕਰ ਚਾਹੁੰਦੇ। ਸੋ ਇਸ ਦੇ ਨਾਲ ਇੱਕ ਇਹ ਵੀ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਜਿੱਥੇ ਪੰਜਾਬ ਪ੍ਰਧਾਨ ਨੇ, ਉਹਨਾਂ ਦੀ ਇੱਕ ਵੱਡੀ ਜ਼ਿੰਮੇਵਾਰੀ ਸੀ ਤੇ ਉਸ ਦੇ ਨਾਲ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਵੀ ਨੇ। ਸੋ ਉਹ ਜ਼ਿੰਮੇਵਾਰੀ ਇੱਕ ਹੋਰ ਵੱਡੀ ਬਣ ਜਾਂਦੀ ਹੈ ਕਿ ਜਦੋਂ ਸੂਬਾ ਪ੍ਰਧਾਨ ਹੋਣ ਦੇ ਨਾਲ ਨਾਲ ਜਿਸ ਹਲਕੇ ਤੋਂ ਜਿਮਨੀ ਚੋਣ ਹੋ ਰਹੀ ਹੈ, ਉਸ ਜਿਮਨੀ ਚੋਣ ਦੇ ਵਿੱਚ ਵੀ ਉਹਨਾਂ ਦਾ ਮੈਂਬਰ ਪਾਰਲੀਮੈਂਟ ਵਜੋਂ ਹਲਕਾ ਆਉਂਦਾ ਹੈ। ਤਾਂ ਇਸ ਦੇ ਬਾਵਜੂਦ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਵੀ ਦਬੀ ਆਵਾਜ਼ ਦੇ ਨਾਲ ਕੁਝ ਆਗੂ ਸਵਾਲ ਉਠਾਉਂਦੇ ਨੇ ਕਿ ਉਹਨਾਂ ਨੇ ਕੰਮ ਨਹੀਂ ਕੀਤਾ, ਉਹਨਾਂ ਨੇ ਦਿਲੋਂ ਮਿਹਨਤ ਨਹੀਂ ਕੀਤੀ। ਸੋ ਖੈਰ, ਇਕੱਲੇ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਨਹੀਂ, ਹੋਰ ਕਈ ਆਗੂਆਂ ਤੇ ਜਿਹੜੀਆਂ ਇਹ ਸਵਾਲ ਆ ਉਹ ਉੱਠਦੇ ਆ। ਉਸ ਤੋਂ ਬਾਅਦ ਪ੍ਰਗਟ ਸਿੰਘ, ਉਹਨਾਂ ਨੇ ਵੀ ਮੀਡੀਆ ਨਾਲ ਗੱਲਬਾਤ ਕੀਤੀ ਹੈ। ਸੋ ਉਹਨਾਂ ਨੇ ਕੀ ਕਿਹਾ, ਉਸ ਤੇ ਵੀ ਇੱਕ ਵਾਰ ਨਜ਼ਰ ਮਾਰਦੇ ਹਾਂ।
ਦੋ ਹਜ਼ਾਰ ਬਾਈ ਤੋਂ ਪਹਿਲਾਂ ਜਿੰਨੀਆਂ ਇਲੈਕਸ਼ਨਾਂ ਬਾਈ ਇਲੈਕਸ਼ਨ ਹੋਈਆਂ, ਆਮ ਆਦਮੀ ਪਾਰਟੀ ਦੀ ਜ਼ਮਾਨਤ ਜ਼ਬਤ ਹੁੰਦੀ ਰਹੀ ਹੈ। ਥੋੜਾ ਜਿਹਾ ਰਿਕਾਰਡ ਕੱਢ ਕੇ ਦੇਖ ਲਿਓ। ਬੀਜੇਪੀ ਨੂੰ ਪੰਤਾਲੀ ਹਜ਼ਾਰ ਦੇ ਕਰੀਬ ਐਮਪੀ ਦੇ ਵਿੱਚ ਵੋਟਾਂ ਪਈਆਂ ਸੀ। ਅੱਜ ਬੀਜੇਪੀ ਕਿੱਥੇ ਖੜੀ ਆ, ਅਸੀਂ ਕਿੱਥੇ ਖੜੇ ਆ, ਇਸ ਗੱਲ ਨੂੰ ਜੇ ਆਮ ਆਦਮੀ ਪਾਰਟੀ ਸਮਝਣ ਨੂੰ ਤਿਆਰ ਨਹੀਂ ਹੈ। ਔਰ ਜੇ ਸਵਾ ਤਿੰਨ ਸਾਲ ਉਹਨੇ ਕੋਈ ਕੰਮ ਕੀਤਾ ਹੁੰਦਾ ਤੇ ਜੋ ਅੱਜ ਹਾਲਾਤ ਇਸ ਵੈਸਟ ਇਲੈਕਸ਼ਨ ਦੇ ਵਿੱਚ ਪੁਲਿਸ ਦੇ ਆ, ਜੋ ਸਿਵਲ ਐਡਮਿਨਿਸਟ੍ਰੇਸ਼ਨ ਦੇ ਆ, ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹਾ ਮਹਿਕਮਾ ਛੱਡਿਆ ਹੁੰਦਾ। ਲੋਕੀ ਫਿਰ ਉਦਾਂ ਹੀ ਵੋਟਾਂ ਪਾਉਂਦੇ, ਫਿਰ ਤਾਂ ਵੈਸੇ ਹੀ ਲੋਕਾਂ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ ਸੀ। ਲੇਕਿਨ ਜੋ ਇਹਨਾਂ ਦੇ ਹਾਲਾਤ ਹੋਏ, ਔਰ ਅੱਜ ਤੱਕ ਵੀ ਮੈਨੂੰ ਲੱਗਦਾ ਇਹ ਕੱਲ ਤੱਕ ਵੀ ਇਹਨਾਂ ਦੀ ਪੁਲਿਸ ਤੇ ਬਾਕੀ ਡਿਪਾਰਟਮੈਂਟ ਸੁੱਤੇ ਨਹੀਂ। ਔਰ ਅੱਜ ਵੀ VOTING ਜਦੋਂ ਕਾਊਂਟਿੰਗ ਹੋ ਰਹੀ ਸੀ ਤੇ ਅਫਸਰਾਂ ਦੇ ਚਿਹਰੇ ਬਿਲਕੁਲ ਪੀਲੇ ਹੋਏ ਪਏ ਸੀ, ਕਿਤੇ ਇਹ ਨਾ ਹੋਵੇ ਵੀ ਸਰਕਾਰ ਹਾਰ ਜਾਵੇ। ਇਹ ਮੈਨੂੰ ਐ ਲੱਗਦਾ ਵੀ ਸਰਕਾਰ ਜਿੱਤ ਕੇ ਵੀ ਹਾਰੀ ਆ ਔਰ ਅਸੀਂ ਹਾਰ ਕੇ ਵੀ ਜਿੱਤੇ ਆ, ਕਿਉਂਕਿ ਫਾਈਟ ਜਿਹੜੀ ਆ ਉਹ ਫਾਈਟ ਬਹੁਤ ਵਧੀਆ ਹੋਈ ਆ। ਮੈਨੂੰ ਨਹੀਂ ਲੱਗਦਾ, ਤੁਸੀਂ ਰਿਕਾਰਡ ਕੱਢ ਕੇ ਦੇਖ ਲਿਓ, ਕੋਈ ਬਾਈ ਇਲੈਕਸ਼ਨ ਦੇ ਵਿੱਚ ਇਹੋ ਜਿਹੀ ਫਾਈਟ ਹੋਈ ਹੋਵੇ।
ਤੁਸੀਂ ਸੁਣਿਆ ਕਿ ਪ੍ਰਗਟ ਸਿੰਘ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਨੇ, ਉਹਨਾਂ ਨੇ ਕਿਹਾ ਕਿ ਜੇਕਰ ਦੋ ਹਜ਼ਾਰ ਬਾਈ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਉਸ ਸਮੇਂ ਆਮ ਆਦਮੀ ਪਾਰਟੀ ਦੀ ਜ਼ਮਾਨਤ ਜ਼ਬਤ ਹੁੰਦੀ ਆਈ ਹੈ। ਤੇ ਉਹਨਾਂ ਨੇ ਬੀਜੇਪੀ ਦੇ ਵੀ ਜ਼ਿਕਰ ਕੀਤਾ ਕਿ ਲੋਕ ਸਭਾ 'ਚ ਉਹਨਾਂ ਨੂੰ ਕਿੰਨੀਆਂ ਵੋਟਾਂ ਮਿਲੀਆਂ, ਕਿੱਥੇ ਖੜੀ ਸੀ ਤੇ ਅੱਜ ਬੀਜੇਪੀ ਕਿੱਥੇ ਹੈ। ਸੋ ਇਸ ਕਰਕੇ ਸਵਾ ਤਿੰਨ ਸਾਲ ਜੇਕਰ ਸੱਤਾ ਧਿਰ ਨੇ ਕੰਮ ਕੀਤਾ ਹੁੰਦਾ ਤਾਂ ਉਹਨਾਂ ਦਾ ਇਹ ਹਾਲ ਨਹੀਂ ਹੋਣਾ ਸੀ। ਪ੍ਰਗਟ ਸਿੰਘ ਦਾ ਇਸ਼ਾਰਾ ਕਿ ਜੇਕਰ ਕੰਮ ਵਧੀਆ ਕੀਤੇ ਹੁੰਦੇ ਤਾਂ ਉਹਨਾਂ ਦੀ ਸੱਤਾ ਧਿਰ ਦੀ ਜਿੱਤ ਚਾਲੀ ਪੰਜਾਹ ਹਜ਼ਾਰ ਤੇ ਜ਼ਰੂਰ ਹੋਣੀ ਸੀ। ਸੋ ਇਸ ਦੇ ਨਾਲ ਉਮੀਦਵਾਰ ਭਾਰਤ ਭੂਸ਼ਣ ਆਸ਼ੂ, ਉਹਨਾਂ ਨੇ ਅਸਤੀਫਾ ਦਿੱਤਾ ਹੈ। ਉਹਨਾਂ ਨੇ ਵੀ ਮੀਡੀਆ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਕੀ ਕਿਹਾ, ਉਸ ਤੇ ਵੀ ਨਜ਼ਰ ਮਾਰਦੇ।
ਲੋਕਾਂ ਦੇ ਫਤਵੇ ਨੂੰ ਅਮ, ਖਿੜੇ ਮੱਥੇ ਮੰਨਦੇ ਆ। ਹਾਂ, ਲੋਕਾਂ ਦੀ ਅਦਾਲਤ ਸੀਗੀ, ਉਹਨਾਂ 'ਚ ਗਏ ਸੀਗੇ। ਜੋ ਉਹਨਾਂ ਨੇ ਫੈਸਲਾ ਦਿੱਤਾ ਹੈ, ਅਗਲੇ ਡੇਢ ਪੌਣੇ ਦੋ ਸਾਲ ਲਈ ਸੰਜੀਵ ਜੀ ਨੂੰ ਸੇਵਾ ਦਾ ਮੌਕਾ ਦਿੱਤਾ ਹੈ ਤੇ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਤੇ ਲੁਧਿਆਣਾ ਵੈਸਟ ਦੀ ਜਨਤਾ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਅ, ਸਾਰੇ ਇਲੈਕਸ਼ਨ 'ਚ ਬਹੁਤ ਪਿਆਰ ਦਿੱਤਾ, ਸਤਿਕਾਰ ਦਿੱਤਾ। ਵਲ- ਵਰਕਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਬੜੀ ਮਿਹਨਤ ਕਰੀ ਔਰ ਸਾਰੀ ਕਾਂਗਰਸ ਲੀਡਰਸ਼ਿਪ ਜਿਨ੍ਹਾਂ ਨੇ ਆ ਕੇ ਇੱਥੇ ਮੇਰੇ ਇਲੈਕਸ਼ਨ 'ਚ ਮੇਰਾ ਸਾਥ ਦਿੱਤਾ, ਮੈਂ ਸਾਰਿਆਂ ਦਾ ਬਹੁਤ ਧੰਨਵਾਦ।
ਆਸ਼ੂ ਜੀ, ਕਮੀ ਕਿੱਥੇ ਦੇਖਦੇ ਹੋ, ਕਿੱਥੇ ਕਮੀ ਰਹਿ ਗਈ?
ਸਰਕਾਰਾਂ ਨਾਲ ਇਲੈਕਸ਼ਨ ਸੀ। ਅਗਰ ਇਲੈਕਸ਼ਨਾਂ ਦੀ ਤੁਸੀਂ ਬੈਠ ਕੇ ਡਿਟੇਲ 'ਚ ਪੜਚੋਲ ਕਰੋਗੇ, ਤੁਹਾਨੂੰ ਆਪ ਸਮਝ ਆ ਜਾਏਗੀ ਵੀ ਸਰਕਾਰ ਜਿੱਤੀ ਕਿੱਥੋਂ ਹੈ।
ਸਰ, ਲੱਗਦਾ ਕਿ ਕੈਬਨਿਟ ਮੰਤਰੀ ਦਾ ਐਲਾਨ ਪਹਿਲਾਂ ਹੀ ਕਰ ਦਿੱਤਾ ਸੀ ਉਹਨਾਂ ਨੇ ਵੀ ਆਪਾਂ ਦਿਆਂਗੇ।
ਸਭ ਮੇਰਾ ਉਹਨਾਂ ਨੂੰ ਸ਼ੁਭ ਕਾਮਨਾਵਾਂ, ਉਹ ਲੁਧਿਆਣਾ ਔਰ ਲੁਧਿਆਣਾ ਵੈਸਟ ਦੀ ਬਿਹਤਰੀ ਲਈ ਜੋ ਕਰਨਗੇ, ਅਗਰ ਮੇਰੀ ਕੋਈ ਮਦਦ ਚਾਹੁੰਦੇ ਹੋਣਗੇ ਤਾਂ ਮੈਂ ਹਮੇਸ਼ਾ ਹਾਜ਼ਰ ਰਹਾਂਗਾ। ਮੈਂ ਲੁਧਿਆਣਾ ਵੈਸਟ ਦੀ ਬਿਹਤਰੀ ਚਾਹਨਾ।
ਮਤਲਬ ਕਈ ਮੁੱਦੇ ਜਿਨ੍ਹਾਂ ਨੂੰ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ, ਵਾਅਦੇ ਕੀਤੇ।
ਤੁਸੀਂ ਸੁਣਿਆ ਕਿ ਭਾਰਤ ਭੂਸ਼ਣ ਆਸ਼ੂ ਹਾਰ ਸਵੀਕਾਰ ਕਰ ਰਹੇ ਆ। ਉਹਨਾਂ ਨੇ ਕਿਹਾ ਪੜਚੋਲ ਕਰਾਂਗੇ ਤੇ ਮੰਥਨ ਕਰਾਂਗੇ। ਸੋ ਹੁਣ ਗੱਲ ਧੜੇਬੰਦੀ ਦੀ ਕਿ ਆਖਰ ਧੜੇਬੰਦੀ ਕਦੋਂ ਤੇ ਕਿਵੇਂ ਸ਼ੁਰੂ ਹੋਈ। ਦੱਸਿਆ ਜਾ ਰਿਹਾ ਹੈ ਕਿ ਕਾਫੀ ਦੇਰ ਪਹਿਲਾਂ ਕਾਂਗਰਸ ਪਾਰਟੀ ਦੇ ਸੀਨੀਅਰ ਆਗੂਆਂ ਵਜੋਂ ਜਾਣੇ ਜਾਂਦੇ ਕਮਲਜੀਤ ਸਿੰਘ ਕੜਵਲ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਤੇ ਇਸ ਜਿਮਨੀ ਚੋਣ ਦੇ ਦੌਰਾਨ ਉਹਨਾਂ ਦੀ ਘਰ ਵਾਪਸੀ ਹੋਈ। ਉਹਨਾਂ ਦੀ ਘਰ ਵਾਪਸੀ ਸਮੇਂ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਗੈਰ ਹਾਜ਼ਰ ਰਹੀ। ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਗੈਰ ਹਾਜ਼ਰ ਰਹੇ, ਉਹਨਾਂ ਦੇ ਨਾਲ ਪ੍ਰਤਾਪ ਸਿੰਘ ਬਾਜਵਾ ਵੀ ਗੈਰ ਹਾਜ਼ਰ ਰਹੇ, ਭੁਪੇਸ਼ ਬਘੇਲ ਦੱਸਿਆ ਜਾ ਰਿਹਾ ਕਿ ਉਹ ਵੀ ਨਹੀਂ ਪੁੱਜੇ ਤੇ ਉਹਨਾਂ ਨੂੰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਵਾਪਸੀ ਕਰਵਾਈ। ਜਦੋਂ ਉਹਨਾਂ ਦੀ ਘਰ ਵਾਪਸੀ ਹੋਈ ਤਾਂ ਉਸੇ ਸਮੇਂ ਆਪਣੀ ਪਾਰਟੀ ਨੂੰ ਖਤਮ ਕਰਕੇ ਕਾਂਗਰਸ ਪਾਰਟੀ ਵਿੱਚ ਆਏ ਬੈਂਸ ਭਰਾ ਸਿਮਰਜੀਤ ਸਿੰਘ ਬੈਂਸ, ਉਹਨਾਂ ਨੇ ਸਵਾਲ ਚੁੱਕੇ। ਉਹਨਾਂ ਨੇ ਕਿਹਾ ਕਿ ਪਹਿਲਾਂ ਆਪ 'ਚ ਤੇ ਫਿਰ ਕਾਂਗਰਸ ਵਾਪਸੀ ਇਹ ਕਿਹਨੇ ਕਰਵਾਈ, ਕੀ ਹਾਈ ਕਮਾਂਡ ਦੇ ਧਿਆਨ ਵਿੱਚ ਸੀ? ਉਹਨਾਂ ਇਹ ਵੀ ਸਵਾਲ ਚੁੱਕਿਆ ਕਿ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਇਸ ਦੀ ਜਾਣਕਾਰੀ ਨਹੀਂ, ਤਾਂ ਫਿਰ ਕੜਵਲ ਦੀ ਵਾਪਸੀ ਕਿਹਨੇ ਤੇ ਕਿਵੇਂ ਕਰਵਾਈ, ਪ੍ਰੋਟੋਕੋਲ ਕੀ ਅਪਣਾਇਆ ਗਿਆ, ਕਿ ਹਾਈ ਕਮਾਂਡ ਨੂੰ ਭਰੋਸੇ ਵਿੱਚ ਲਿਆ ਗਿਆ? ਤਾਂ ਇਸ ਕਰਕੇ ਜਦੋਂ ਇਹ ਸਵਾਲ ਉੱਠੇ, ਤੁਰੰਤ ਇਸ ਮਾਮਲੇ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਬਿਆਨ ਦਿੱਤਾ ਕਿ ਜਾਣਕਾਰੀ ਨਹੀਂ ਸੀ, ਪਰ ਹੁਣ ਮੈਂ ਜਾਣਕਾਰੀ ਲੈ ਲਈ ਹੈ। ਸੋ ਉਸੇ ਸਮੇਂ ਤੋਂ ਆਪਸੀ ਕਲੇਸ਼ ਸ਼ੁਰੂ ਹੋਇਆ, ਜੋ ਇਹ ਕਲੇਸ਼ ਹੌਲੀ-ਹੌਲੀ ਭਾਰਤ ਭੂਸ਼ਣ ਆਸ਼ੂ ਦੀ ਹਾਰ ਤੱਕ ਪਹੁੰਚ ਗਿਆ। ਸੋ ਸਾਰੇ ਆਗੂ ਇਹ ਗੱਲ ਕਹਿ ਰਹੇ ਨੇ ਕਿ ਜੇਕਰ ਚੰਗਾ ਹੁੰਦਾ ਕਿ ਸਾਰੇ ਇਕੱਠੇ ਹੁੰਦੇ ਤਾਂ ਹੋਰ ਵਧੀਆ ਹੋ ਸਕਦਾ ਸੀ, ਕਾਂਗਰਸ ਪਾਰਟੀ ਜਿੱਤ ਸਕਦੀ ਸੀ ਤੇ ਇਕੱਠੇ ਚੱਲਣਾ ਚੰਗਾ ਸੀ ਔਰ ਵੱਡਾ ਪ੍ਰਦਰਸ਼ਨ ਨਜ਼ਰ ਨਹੀਂ ਆਇਆ। ਸੋ ਇਸ ਕਰਕੇ ਸਿਮਰਜੀਤ ਸਿੰਘ ਬੈਂਸ ਨੇ ਵੀ ਗੱਲਬਾਤ ਕੀਤੀ ਹੈ ਔਰ ਸਿਮਰਜੀਤ ਸਿੰਘ ਬੈਂਸ ਨੇ ਇੱਕ ਉਸ ਸਮੇਂ ਦਾ ਵੀ ਜ਼ਿਕਰ ਕੀਤਾ ਜਦੋਂ ਭਾਰਤ ਭੂਸ਼ਣ ਆਸ਼ੂ ਨੂੰ ਟਿਕਟ ਮਿਲੀ। ਸ਼ੁਰੂਆਤੀ ਦੌਰ ਦੇ ਵਿੱਚ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਸਿਮਰਜੀਤ ਸਿੰਘ ਬੈਂਸ ਸਮੇਤ ਕਈ ਹੋਰ ਸੀਨੀਅਰ ਆਗੂ, ਸਾਬਕਾ ਵਿਧਾਇਕ ਭਾਰਤ ਭੂਸ਼ਣ ਆਸ਼ੂ ਦੇ ਘਰ ਪੁੱਜੇ, ਪਰ ਭਾਰਤ ਭੂਸ਼ਣ ਆਸ਼ੂ ਅੱਗੋਂ ਨਹੀਂ ਮਿਲੇ। ਤੇ ਉਸ ਦਾ ਜ਼ਿਕਰ ਕਰਦਿਆਂ ਸਿਮਰਜੀਤ ਸਿੰਘ ਬੈਂਸ ਨੇ ਕਿਹਾ ਕਿ ਕਿੰਨਾ ਚੰਗਾ ਹੁੰਦਾ ਜੇਕਰ ਭਾਰਤ ਭੂਸ਼ਣ ਆਸ਼ੂ ਫੋਨ ਹੀ ਕਰ ਦਿੰਦੇ ਕਿ ਆਓ ਮਿਲ ਕੇ ਚੋਣ ਲੜਦੇ ਹਾਂ ਤੇ ਮਿਲ ਕੇ ਸਾਰੇ ਇਸ ਵੱਡੀ ਲੜਾਈ ਨੂੰ ਲੜੀਏ ਤੇ ਜਿੱਤ ਕਰੋ ਜਿੱਤ ਪ੍ਰਾਪਤ ਕਰੀਏ। ਸੋ ਇੱਥੋਂ ਇਹ ਗੱਲ ਸਾਫ਼ ਹੈ ਕਿ ਲੜਾਈ ਦਾ ਮੁੱਢ ਉਦੋਂ ਸ਼ੁਰੂ ਹੋਇਆ ਜਦੋਂ ਕਮਲਜੀਤ ਸਿੰਘ ਕੜਵਲ ਦੀ ਘਰ ਵਾਪਸੀ ਹੋਈ, ਕਿਉਂਕਿ ਸਿਮਰਜੀਤ ਸਿੰਘ ਬੈਂਸ ਨਹੀਂ ਚਾਹੁੰਦੇ ਸੀ ਕਿ ਕਮਲਜੀਤ ਸਿੰਘ ਕੜਵਲ ਨੂੰ ਵਾਪਸ ਲਿਆ ਜਾਵੇ। ਸਿਮਰਜੀਤ ਸਿੰਘ ਬੈਂਸ ਤੇ ਬਲਵਿੰਦਰ ਸਿੰਘ ਬੈਂਸ ਦੋਨਾਂ ਦੀ ਕਾਂਗਰਸ ਵਿੱਚ ਸ਼ਮੂਲੀਅਤ ਕਾਂਗਰਸ ਪਾਰਟੀ ਦੇ ਸੀਨੀਅਰ ਤੇ ਦਿੱਗਜ ਲੀਡਰ, ਵੱਡੇ ਆਗੂ ਤੇ ਮੈਂਬਰ ਪਾਰਲੀਮੈਂਟ ਤੇ ਕਾ ਸਾਬਕਾ ਪ੍ਰਧਾਨ ਰਾਹੁਲ ਗਾਂਧੀ ਨੇ ਕਰਵਾਈ ਸੀ। ਸੋ ਇਸੇ ਕਰਕੇ ਸ਼ਾਇਦ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਇਆ ਗਿਆ ਹੋਵੇਗਾ ਕਿ ਕਮਲਜੀਤ ਸਿੰਘ ਕੜਵਲ ਹੁਣ ਵਾਪਸ ਨਹੀਂ ਆਉਣਗੇ। ਪਰ ਜਿਉਂ ਹੀ ਉਹਨਾਂ ਦੀ ਘਰ ਵਾਪਸੀ ਹੋਈ ਤਾਂ ਸਿਮਰਜੀਤ ਸਿੰਘ ਬੈਂਸ ਨੇ ਇਹ ਗੱਲ ਜ਼ਰੂਰ ਕਹੀ ਹੈ ਕਿ ਉਹਨਾਂ ਨੂੰ ਜਿੱਥੇ-ਜਿੱਥੇ ਡਿਊਟੀ ਲਾਈ ਗਈ ਉਹ ਜ਼ਰੂਰ ਪਹੁੰਚੇ, ਉਹ ਨੋਮੀਨੇਸ਼ਨ ਤੇ ਵੀ ਪਹੁੰਚੇ, ਪਰ ਜਿੰਨੀ ਡਿਊਟੀ ਹਾਈ ਕਮਾਂਡ ਨੇ ਲਾਈ ਉਹਨਾਂ ਨੇ ਆਪਣੀ ਭੁਗਤਾਈ। ਸੋ ਇੱਥੋਂ ਬਿਲਕੁਲ ਸਾਫ਼ ਨਜ਼ਰ ਆ ਕਿ ਹੁਣ ਲੁਧਿਆਣਾ ਦੇ ਵਿੱਚ ਕਈ ਦਿੱਗਜ ਆਗੂਆਂ ਦੇ ਉੱਪਰ ਪਾਰਟੀ ਵੱਲੋਂ ਕਾਰਵਾਈ ਹੋ ਸਕਦੀ ਹੈ। ਕਾਰਵਾਈ ਕਦੋਂ ਹੋਏਗੀ ਔਰ ਕਿਸ ਕਿਸ ਤੇ ਆਏਗੀ, ਇਹ ਸਮਾਂ ਦੱਸੇਗਾ। ਸੋ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.